ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਆ ਤੁਹਾਡੇ ਨਾਲ Randeep Pandher. ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਫੇਸ਼ੀਅਲ ਹੇਅਰ, ਮੂੰਹ ਤੇ ਵਾਲ ਆਉਣਾ ਅੱਜ ਦੇ ਸਮੇਂ ਦੇ ਵਿੱਚ ਟੀਨ ਏਜ ਤੋਂ ਲੈ ਕੇ 45 50 ਤੱਕ ਜਿਹੜੀਆਂ ਔਰਤਾਂ ਨੇ, ਸਾਰਿਆਂ ਦੀ ਬਹੁਤ ਸਮੱਸਿਆ ਬਣੀ ਹੋਈ ਹੈ। ਆਮ ਤੌਰ ਤੇ ਜੇ ਅਸੀਂ ਗੱਲ ਕਰੀਏ ਤਾਂ ਮੂੰਹ ਦੇ ਉੱਤੇ ਜਿਹੜੇ ਵਾਲ ਆਉਂਦੇ ਆ, ਇਹ ਮੰਨਿਆ ਜਾਂਦਾ ਕਿ ਉਹ ਜਦੋਂ ਹਾਰਮੋਨ ਸਾਡੀ ਬਾਡੀ ਦੇ ਵਿੱਚ ਇੰਬੈਲੈਂਸ ਹੋ ਜਾਂਦੇ ਆ, ਉਦੋਂ ਜਿਹੜੇ ਵਾਲ ਨੇ ਮੂੰਹ ਦੇ ਉੱਤੇ ਆਉਣੇ ਸ਼ੁਰੂ ਹੋ ਜਾਂਦੇ ਆ। ਬਹੁਤ ਸਾਰੀਆਂ ਰੈਮੇਡੀਜ਼ ਵੀ ਤੁਸੀਂ ਇਹਦੇ ਬਾਰੇ 'ਚ ਜਿਹੜੀਆਂ ਨੇ ਉਹ ਟਰਾਈ ਕਰਕੇ ਦੇਖ ਲਈਆਂ ਹੋਣੀਆਂ, ਪਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇਸ ਸਮੱਸਿਆ ਨੂੰ ਜੜ੍ਹ ਤੋਂ ਕਿਵੇਂ ਖਤਮ ਕਰਨਾ ਹੈ, ਉਹਦੇ ਬਾਰੇ ਹੀ ਗੱਲ ਕਰਾਂਗੇ, ਉਹ ਵੀ ਕੁਝ ਇੱਕ ਸਾਡੀਆਂ ਜਿਹੜੀਆਂ ਰਸੋਈ ਦੇ ਵਿੱਚ ਮੌਜੂਦ ਚੀਜ਼ਾਂ ਨੇ ਉਹਨਾਂ ਦੇ ਹੀ ਨਾਲ। ਸਭ ਤੋਂ ਪਹਿਲਾਂ ਤਾਂ ਅਸੀਂ ਇਹਦੇ ਕਾਰਨਾਂ ਬਾਰੇ ਗੱਲ ਕਰਦੇ ਹਾਂ। ਤਿੰਨ ਹੀ ਕਾਰਨ ਹੁੰਦੇ ਆ ਮੂੰਹ ਤੇ ਵਾਲ ਆਉਣ ਦੇ, ਜੇਕਰ ਤੁਸੀਂ ਨਹੀਂ ਜਾਣਦੇ ਕਿ ਤੁਹਾਡੇ ਫੇਸ ਦੇ ਉੱਤੇ ਵਾਲ ਕਿਵੇਂ ਆ ਰਹੇ ਆ, ਕਿਉਂਕਿ ਕਈ ਵਾਰ ਨਾ ਸਾਡੇ ਜਿਵੇਂ ਬਹੁਤ ਸਾਰੇ ਲੋਕਾਂ ਦੇ ਠੋਡੀ ਦੇ ਥੱਲੜੇ ਹਿੱਸੇ ਤੇ ਜਾਂ ਫਿਰ ਇਸ ਸਾਈਡਾਂ ਤੇ ਫੇਸ ਦੀਆਂ ਤੇ ਬਹੁਤ ਜ਼ਿਆਦਾ ਵਾਲ ਜਿਹੜੇ ਆ ਉਹ ਆਉਣੇ ਸ਼ੁਰੂ ਹੋ ਜਾਂਦੇ ਆ ਭੈਣਾਂ ਦੇ, ਹਨਾ। ਤੇ ਉਹਦਾ ਜਿਹੜਾ ਕਾਰਨ ਹੁੰਦਾ ਹੈ ਕਿ ਕਈਆਂ ਤਾਂ ਜਿਵੇਂ ਲੂਈ ਵਰਗੇ ਵਾਲ ਆਉਂਦੇ ਆ, ਜਿਹੜੇ ਹਲਕੇ ਜਿਹੇ ਵਾਲ ਜਿਹੜੇ ਫੇਸ਼ੀਅਲ ਹੇਅਰ ਹੁੰਦੇ ਆ ਜਿਹੜੇ ਕਈਆਂ ਦੇ ਕੀ ਹੁੰਦਾ, ਜਿਹੜੇ ਦੂਜੀ ਚੀਜ਼ ਹੁੰਦੀ ਹੈ ਕਿ ਉਹਨਾਂ ਦੇ ਬਹੁਤ ਸਖਤ ਵਾਲ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਇੱਥੇ ਜਿਹੜੀ ਅਸੀਂ ਇੱਕ ਸਭ ਤੋਂ ਵੱਡੀ ਗਲਤੀ ਕਰਦੇ ਆ ਆਮ ਤੌਰ ਤੇ, ਜਿਹੜੀ ਕਿ ਬਿਲਕੁਲ ਵੀ ਨਹੀਂ ਕਰਨੀ, ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਆ ਕਿ ਮੂੰਹ ਦੇ ਲਈ ਤੁਸੀਂ ਕੈਮੀਕਲ ਨਾ ਵਰਤੋ ਤਾਂ ਹੀ ਸਭ ਤੋਂ ਚੰਗੀ ਗੱਲ ਹੈ। ਪਰ ਅਸੀਂ ਕਿਹੜੀ ਵੱਡੀ ਗਲਤੀ ਕਰਦੇ ਆ, ਉਹ ਅਸੀਂ ਕੀ ਕਰਦੇ ਹਾਂ ਕਿ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਨੇ ਨਾ ਉਹ ਵੈਕਸ ਸਟ੍ਰਿਪ ਯੂਜ਼ ਕਰਦੀਆਂ ਮੂੰਹ ਦੇ ਲਈ। ਉਹ ਬਹੁਤ ਸਾਰੀਆਂ ਔਰਤਾਂ ਨੂੰ ਮੈਂ ਦੇਖਦੀ ਹਾਂ ਜਿਹੜੀਆਂ ਆਪਣੇ ਮੂੰਹ ਦੇ ਉੱਤੇ ਵੈਕਸ ਪੱਟੀ ਲਗਾਉਂਦੀਆਂ ਉਹਨਾਂ ਵਾਲਾਂ ਨੂੰ ਹਟਾਉਣ ਦੇ ਲਈ। ਵਾਲਾਂ ਨੂੰ ਹਟਾਉਣ ਦੇ ਲਈ ਨਾ ਜਿਹੜੀ ਸਭ ਤੋਂ ਕੁਦਰਤੀ ਚੀਜ਼ ਜਿਹੜੀ ਹੈਗੀ ਆ, ਜੇ ਤੁਹਾਡੇ ਫੇਸ ਦੇ ਉੱਤੇ ਵਾਲ ਆ ਹੀ ਰਹੇ ਨੇ ਤਾਂ ਤੁਸੀਂ ਇੱਕ ਗੱਲ ਧਿਆਨ ਦੇ ਵਿੱਚ ਰੱਖ ਲਓ ਕਿ ਕਦੇ ਵੀ ਵੈਕਸ ਪੱਟੀ ਜਿਹੜੀ ਹੈ ਨਾ ਉਹ ਵਾਲਾਂ ਫੇਸ਼ੀਅਲ ਹੇਅਰ ਲਈ ਕਦੇ ਵੀ ਉਹ ਯੂਜ਼ ਜਿਹੜੀ ਹੈਗੀ ਹੈ ਉਹ ਨਹੀਂ ਕਰਨੀ, ਕਿਉਂਕਿ ਇਹ ਤੁਹਾਡੇ ਚਿਹਰੇ ਦੀ ਚਮੜੀ ਨੂੰ ਖਿੱਚ ਦਿੰਦੀ ਹੈ। ਜਿਹੜੀ ਚਿਹਰੇ ਦੀ ਚਮੜੀ ਹੁੰਦੀ ਹੈ ਨਾ ਸਾਡੀ, ਇਹ ਸਭ ਤੋਂ ਨਰਮ ਹੁੰਦੀ ਹੈ। ਨਰਮ ਭਾਵ ਇਹ ਸੌਫਟ ਹੁੰਦੀ ਹੈ, ਇਹ ਸੈਂਸਿਟਿਵ ਹੁੰਦੀ ਹੈ, ਇਹ ਸਖਤ ਨਹੀਂ ਹੁੰਦੀ, ਠੀਕ ਹੈ। ਤੇ ਉਹ ਜਿਹੜੀ ਵੈਕਸ ਪੱਟੀ ਹੈ ਨਾ ਉਹ ਖਿੱਚ ਦਿੰਦੀ ਹੈ ਤੁਹਾਡੀ ਚਮੜੀ ਨੂੰ, ਇਸੇ ਕਾਰਨ ਫਿਰ ਚਮੜੀ ਜਿਹੜੀ ਹੈ ਉਹ ਲੂਜ਼ ਹੋ ਜਾਂਦੀ ਹੈ, ਢਿੱਲੀ ਹੋ ਜਾਂਦੀ ਹੈ। ਜੇਕਰ ਤੁਸੀਂ ਇੰਸਟੈਂਟ ਉਹਨਾਂ ਵਾਲਾਂ ਨੂੰ ਹਟਾਉਣਾ ਚਾਹੁੰਦੇ ਹੋ ਨਾ, ਤਾਂ ਉਹਦੇ ਲਈ ਜਿਹੜਾ ਥ੍ਰੈਡ ਹੈ ਉਹੀ ਸਭ ਤੋਂ ਬੈਸਟ ਹੁੰਦਾ ਹੈ ਜੇ ਤੁਸੀਂ ਉਹਨਾਂ ਨੂੰ ਹਟਾਉਣਾ ਚਾਹੁੰਦੇ ਹੋ। ਪਰ ਹੁਣ ਅਸੀਂ ਕਾਰਨਾਂ ਬਾਰੇ ਜੇ ਗੱਲ ਕਰੀਏ, ਤਿੰਨ ਹੀ ਕਾਰਨ ਮੁੱਖ ਹੁੰਦੇ ਨੇ। ਜਾਂ ਤਾਂ ਜੇਕਰ ਤੁਹਾਨੂੰ ਥਾਇਰਾਇਡ ਹੈ ਤਾਂ ਤੁਹਾਡੇ ਜਿਹੜੇ ਆ ਇਸ ਤਰ੍ਹਾਂ ਦੇ ਹਾਰਮੋਨਲ ਇੰਬੈਲੈਂਸ ਹੋ ਜਾਂਦੇ ਆ, ਜਿਹਦੇ ਨਾਲ ਵਾਲ ਜਿਹੜੇ ਆ ਫੇਸ ਦੇ ਉੱਤੇ ਆਉਂਦੇ ਆ। ਜੇ ਤੁਹਾਨੂੰ PCOD, PCOS ਹੈ, ਪੀਰੀਅਡਸ ਦੇ ਵਿੱਚ ਦਿੱਕਤ ਹੈ, ਉਹਦੇ ਨਾਲ ਵੀ ਜਿਹੜੇ ਵਾਲ ਨੇ ਉਹ ਆਉਂਦੇ ਨੇ। ਪਰ ਉਹ ਲੋਕ ਜਿਨ੍ਹਾਂ ਨੂੰ ਇਹ ਦੋਨੋਂ ਸਮੱਸਿਆਵਾਂ ਨਹੀਂ ਹੈ, ਫਿਰ ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਇਹ ਵਾਲ ਜਿਹੜੇ ਨੇ ਫੇਸ ਦੇ ਉੱਤੇ ਕਿਉਂ ਆ ਰਹੇ ਆ। ਤੀਜੀ ਦਿੱਕਤ ਹੁੰਦੀ ਹੈ ਕਿ ਜੇ ਤੁਹਾਡਾ ਲੀਵਰ ਸਹੀ ਫੰਕਸ਼ਨ ਨਹੀਂ ਕਰ ਰਿਹਾ, ਤੇ ਲੀਵਰ ਸਾਡਾ ਸਹੀ ਫੰਕਸ਼ਨ ਕਦੋਂ ਨਹੀਂ ਕਰਦਾ? ਜਦੋਂ ਅਸੀਂ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਹੁੰਨੇ ਆ। ਜਦੋਂ ਅਸੀਂ ਸਟ੍ਰੈਸ ਦੇ ਵਿੱਚ ਹੁੰਨੇ ਆ, ਉਦੋਂ ਬਾਡੀ ਸਾਡੀ ਰਿਲੈਕਸ ਨਹੀਂ ਹੁੰਦੀ। ਜਦੋਂ ਰਿਲੈਕਸ ਨਹੀਂ ਹੁੰਦੀ, ਉਦੋਂ ਨੀਂਦ ਨਹੀਂ ਆਉਂਦੀ, ਤੇ ਜਦੋਂ ਨੀਂਦ ਨਹੀਂ ਆਉਂਦੀ, ਉਹਦੇ ਨਾਲ ਇੰਟਰਨਲੀ ਸਾਰੀ ਬਾਡੀ ਜਿਹੜੀ ਆ ਉਹ ਡਿਸਟਰਬ ਹੋ ਜਾਂਦੀ ਹੈ, ਤੇ ਡਿਸਟਰਬ ਹੋ ਕੇ ਇਸ ਤਰ੍ਹਾਂ ਦੇ ਜਿਹੜੇ ਹਾਰਮੋਨ ਨੇ ਉਹ ਰਿਲੀਜ਼ ਹੁੰਦੇ ਆ, ਜਿਹਨੂੰ ਅਸੀਂ ਕਹਿੰਦੇ ਕਿ ਮੇਲ ਹਾਰਮੋਨ ਬਾਡੀ ਦੇ ਵਿੱਚ ਜ਼ਿਆਦਾ ਹੋ ਜਾਂਦੇ ਆ, ਜਿਸ ਕਾਰਨ ਮੂੰਹ ਦੇ ਉੱਤੇ ਵਾਲ ਆਉਂਦੇ ਨੇ। ਤਾਂ ਤੁਸੀਂ ਇੱਕ ਚੀਜ਼ ਤਾਂ ਕਰਨੀ ਹੈ, ਸੀਡ ਸਾਈਕਲਿੰਗ ਕਰਨੀ ਹੈ। ਮਾਹਵਾਰੀ ਤੋਂ ਲੈ ਕੇ ਅਗਲੇ 15 ਦਿਨ ਤੱਕ ਤੁਸੀਂ ਅੱਧਾ ਚਮਚਾ ਅਲਸੀ ਤੇ ਅੱਧਾ ਚਮਚਾ ਪੰਪਕਿਨ ਸੀਡਸ ਇਹ ਲੈਣੇ ਨੇ, ਜਿਸ ਦਿਨ ਮਹੀਨਾ ਆਇਆ ਉਸ ਤੋਂ ਅਗਲੇ 15 ਦਿਨ ਤੱਕ। ਤੇ ਉਸ ਤੋਂ ਬਾਅਦ 16ਵੇਂ ਦਿਨ ਤੋਂ ਅਗਲੇ 15 ਦਿਨ ਤੁਸੀਂ ਕੀ ਕਰਨਾ, ਅਗਲੀ ਮਾਹਵਾਰੀ ਤੱਕ ਤੁਸੀਂ ਸੂਰਜਮੁਖੀ ਦੇ ਬੀਜ ਤੇ ਤਿਲ ਅੱਧਾ ਅੱਧਾ ਚਮਚਾ ਇਹ ਦੋਵੇਂ ਤੁਸੀਂ ਲੈਣੇ ਸ਼ੁਰੂ ਕਰ ਦਿਓ। ਇਹਦੇ ਨਾਲ ਵੀ ਤੁਹਾਨੂੰ ਤੁਹਾਡੀ ਬਾਡੀ ਨੂੰ ਅੰਦਰੋਂ ਰਿਲੈਕਸ ਹੋਣ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਮਿਲੇਗੀ, ਤੁਹਾਨੂੰ ਰਾਹਤ ਮਿਲੇਗੀ। ਇਸ ਤੋਂ ਬਿਨਾਂ ਹੁਣ ਮੈਂ ਗੱਲ ਕਰਦੀ ਹਾਂ ਕੁਝ ਇੱਕ ਇਸ ਤਰ੍ਹਾਂ ਦੀਆਂ ਰੈਮੇਡੀਜ਼ ਦੀ ਜਿਹੜੀਆਂ ਸਾਡੀ ਕਿਚਨ ਦੇ ਵਿੱਚ ਹੀ ਮੌਜੂਦ ਨੇ ਤੇ ਉਹ ਇਹਨਾਂ ਫੇਸ਼ੀਅਲ ਹੇਅਰਸ ਤੋਂ ਤੁਹਾਨੂੰ ਛੁਟਕਾਰਾ ਦੇਣਗੀਆਂ। ਕਿਉਂਕਿ ਉਂਝ ਤਾਂ ਲੇਜ਼ਰ ਵੀ ਹੁੰਦਾ, ਬਹੁਤ ਸਾਰੀਆਂ ਟੈਕਨੀਕਸ ਹੋਰ ਹੈਗੀਆਂ ਨੇ ਜਿਨ੍ਹਾਂ ਦੀ ਵਰਤੋਂ ਕਰਕੇ ਜਿਹੜੇ ਆ ਫੇਸ਼ੀਅਲ ਹੇਅਰ ਜਿਹੜੇ ਆ ਹਟਾਏ ਜਾਂਦੇ ਆ। ਪਰ ਇੱਕ ਚੀਜ਼ ਨੋਟ ਕਰੋ ਕਿ ਕੋਈ ਵੀ ਜਿਹੜੀ ਇਸ ਤਰ੍ਹਾਂ ਦੀ ਚੀਜ਼ ਹੈ, ਮੈਨੂੰ ਲੱਗਦਾ ਕਿ ਉਹ ਚਿਹਰੇ ਦੇ ਲਈ ਸਾਰੀਆਂ ਉਹ ਖਤਰਨਾਕ ਹੀ ਹੁੰਦੀਆਂ, ਕੋਈ ਨਾ ਕੋਈ ਉਹਦਾ ਸਾਈਡ ਇਫੈਕਟ ਤਾਂ ਜ਼ਰੂਰ ਹੁੰਦਾ। ਪਰ ਹਾਂ, ਜਿਹੜੀਆਂ ਰੈਮੇਡੀਜ਼ ਮੈਂ ਤੁਹਾਨੂੰ ਦੱਸ ਰਹੀ ਹਾਂ, ਕਿਉਂਕਿ ਅਸੀਂ ਕੋਈ ਕੈਮੀਕਲ ਵਾਲੀ ਚੀਜ਼ ਵਰਤਦੇ ਹਾਂ ਤਾਂ ਉਹਦਾ ਜਿਹੜਾ ਅਸਰ ਹੈਗਾ ਉਹ ਇਨਸਟੈਂਟ ਦਿਸਣਾ ਸ਼ੁਰੂ ਹੋ ਜਾਂਦਾ, ਤੁਰੰਤ ਦੇ ਲਈ ਇਹ ਨਹੀਂ ਹੈਗੀਆਂ। ਹਾਂ, ਤੁਸੀਂ ਇਹਨਾਂ ਨੂੰ ਕੰਟੀਨਿਊਸਲੀ ਕਰੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਫਰਕ ਪਏਗਾ, ਕਿਉਂਕਿ ਅਸੀਂ ਇੱਥੇ ਸਮੱਸਿਆ ਜੜ ਤੋਂ ਖਤਮ ਕਰਨੀ ਆ, ਅਸੀਂ ਅੰਦਰੋਂ ਠੀਕ ਕਰਨਾ ਬਾਡੀ ਨੂੰ, ਠੀਕ ਹੈ। ਤੁਸੀਂ ਇਨਸਟੈਂਟ ਲਈ ਕਹੋਗੇ ਤਾਂ ਫਿਰ ਉਹ ਤਾਂ ਕੈਮੀਕਲ ਹੈ, ਉਹਨੇ ਤਾਂ ਲਾਹ ਕੇ ਹੀ ਸੁੱਟ ਦੇਣਾ ਇੱਕ ਵਾਰ 'ਚ ਚੀਜ਼ ਨੂੰ, ਹਨਾ। ਅਸੀਂ ਉਹ ਕੰਮ ਨਹੀਂ ਕਰਨਾ, ਅਸੀਂ ਅੰਦਰੋਂ ਉਹਦੀ ਜੜ ਖਤਮ ਕਰਨੀ ਆ। ਸਭ ਤੋਂ ਪਹਿਲੀ ਗੱਲ ਤਾਂ ਕਿ ਜੇ ਤੁਹਾਡੇ ਮੂੰਹ ਦੇ ਉੱਤੇ ਵਾਲ ਆ ਰਹੇ ਨੇ, ਤੁਸੀਂ ਕੀ ਕਰਨਾ, ਬੇਸਣ ਲੈ ਲੈਣਾ ਇੱਕ ਚਮਚਾ ਤੇ ਬੇਸਣ ਦੇ ਵਿੱਚ ਤੁਸੀਂ ਸ਼ਹਿਦ ਪਾ ਲੈਣਾ ਤੇ ਉਹਦੇ 'ਚ ਥੋੜਾ ਜਿਹਾ ਇੱਕ ਚੁਟਕੀ ਪਾ ਲਓ ਹਲਦੀ, ਠੀਕ ਹੈ। ਇਹਨੂੰ ਤੁਸੀਂ ਆਪਣੇ ਫੇਸ ਦੇ ਉੱਤੇ ਅਪਲਾਈ ਕਰਨਾ। ਤੁਸੀਂ ਚਾਹੋ ਤਾਂ ਸ਼ਹਿਦ ਦੀ ਥਾਂ ਤੇ ਬੇਸਣ ਦੇ ਵਿੱਚ ਦੁੱਧ ਜਾਂ ਦਹੀਂ ਉਹ ਵੀ ਪਾ ਸਕਦੇ ਹੋ, ਇਹ ਪੇਸਟ ਬਣਾ ਲਓ। ਪਰ ਸ਼ਹਿਦ ਜੇ ਤੁਸੀਂ ਪਾਓਗੇ, ਕਿਉਂਕਿ ਸ਼ਹਿਦ ਨਾ ਨੈਚੁਰਲ ਵੈਕਸ ਦਾ ਕੰਮ ਕਰਦਾ ਹੈ, ਠੀਕ ਹੈ, ਤਾਂ ਤੁਸੀਂ ਇਸ ਪੇਸਟ ਨੂੰ ਬਣਾਉਣਾ ਤੇ ਇਹਨੂੰ ਨਾ ਆਪਣੇ ਫੇਸ ਦੇ ਉੱਤੇ ਅਪਲਾਈ ਕਰ ਲੈਣਾ, ਮਤਲਬ ਸ਼ਹਿਦ, ਬੇਸਣ ਤੇ ਹਲਦੀ, ਠੀਕ ਹੈ। ਇਹਨੂੰ ਆਪਣੇ ਫੇਸ ਦੇ ਉੱਤੇ ਅਪਲਾਈ ਕਰਕੇ ਤੁਸੀਂ 10-15 ਮਿੰਟ ਲਈ ਇਹਨੂੰ ਛੱਡ ਦੇਣਾ। ਹੁਣ 10-15 ਮਿੰਟ ਬਾਅਦ ਨਾ ਤੁਸੀਂ ਇਹਨੂੰ ਆਪਣੇ ਜਿੱਥੇ ਤੁਹਾਡੇ ਫੇਸ ਦੇ ਉੱਤੇ ਵਾਲ ਨੇ ਉਹ ਤੋਂ ਉਲਟੀ ਡਾਇਰੈਕਸ਼ਨ ਦੇ ਵਿੱਚ ਤੁਸੀਂ ਇਹਨੂੰ ਹਲਕਾ ਹਲਕਾ ਰਬ ਕਰਨਾ ਸ਼ੁਰੂ ਕਰ ਦੇਣਾ। ਹਲਕਾ ਹਲਕਾ ਮਸਾਜ ਕਰਨੀ ਹੈ, ਇਹਨੂੰ ਰਗੜਨਾ ਨਹੀਂ ਹੈ ਤਾਂ ਕਿ ਸਕਿਨ ਦੇ ਉੱਤੇ ਲਾਲੀ ਨਾ ਆ ਜੇ, ਰਗੜਨਾ ਨਹੀਂ ਹੈ, ਹਲਕਾ ਹਲਕਾ ਉਹਨੂੰ ਰਬ ਕਰਨਾ ਹੈ, ਠੀਕ ਹੈ। ਤਾਂ ਉਹਦੇ ਨਾਲ ਕੀ ਹੋਏਗਾ ਕਿ ਤੁਹਾਡੇ ਜਿਹੜੇ ਫੇਸ਼ੀਅਲ ਹੇਅਰ ਨੇ ਉਹ ਹਟ ਜਾਣਗੇ। ਕੁਦਰਤੀ ਤਰੀਕਾ ਵਾਲਾਂ ਨੂੰ ਹਟਾਉਣ ਦਾ ਇਹੀ ਹੈ, ਜੇ ਤੁਸੀਂ ਬਾਜ਼ਾਰੋਂ ਕੋਈ ਵੀ ਚੀਜ਼ ਆਪਣੇ ਚਿਹਰੇ ਦੇ ਉੱਤੇ ਨਹੀਂ ਵਰਤਣੀ ਚਾਹੁੰਦੇ ਤਾਂ, ਠੀਕ ਹੈ। ਤਾਂ ਹੁਣ ਤੁਸੀਂ ਚਾਹੋ ਇਹਦੇ 'ਚ ਸ਼ਹਿਦ ਦੀ ਥਾਂ ਤੇ ਤੁਸੀਂ ਦੁੱਧ ਜਾਂ ਦਹੀਂ ਦੀ ਵਰਤੋਂ ਵੀ ਕਰ ਸਕਦੇ ਹੋ, ਪਰ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਸ਼ਹਿਦ ਨੈਚੁਰਲ ਵੈਕਸ ਹੈ, ਤਾਂ ਇਹ ਵੀ ਬਹੁਤ ਚੰਗਾ ਰਹਿੰਦਾ ਹੈ। ਦੂਜੀ ਜਿਹੜੀ ਚੀਜ਼ ਤੁਸੀਂ ਕਰਨੀ ਹੈ, ਇੱਕ ਪੱਕਿਆ ਹੋਇਆ ਪਪੀਤਾ ਲੈਣਾ, ਪੱਕਿਆ ਹੋਇਆ ਪਪੀਤਾ ਤੁਸੀਂ ਲੈ ਲੈਣਾ ਤੇ ਉਹਨੂੰ ਬਿਲਕੁਲ ਮੈਸ਼ ਤੁਸੀਂ ਕਰ ਲੈਣਾ, ਉਹ ਈਜ਼ੀਲੀ ਹੋ ਜਾਂਦਾ ਹੈ। ਉਹਦਾ ਜਿਹੜਾ ਪੇਸਟ ਹੋਏਗਾ, ਉਹਦੇ 'ਚ ਤੁਸੀਂ ਇੱਕ ਚੁਟਕੀ ਹਲਦੀ ਦੀ ਪਾ ਲੈਣੀ ਤੇ ਇਹਨੂੰ ਤੁਸੀਂ ਆਪਣੇ ਪੂਰੇ ਫੇਸ ਦੇ ਉੱਤੇ ਨਹੀਂ ਲਗਾਉਣਾ, ਇਹਨੂੰ ਉਸੇ ਉਸੇ ਥਾਂ ਦੇ ਉੱਤੇ ਲਗਾਇਓ ਜਿੱਥੇ ਜਿੱਥੇ ਤੁਹਾਡੇ ਵਾਲ ਨੇ, ਕਿਉਂਕਿ ਇਹ ਤੁਹਾਡੇ ਵਾਲਾਂ ਦੇ ਲਈ, ਤੁਹਾਡੇ ਫੇਸ਼ੀਅਲ ਹੇਅਰ ਦੇ ਲਈ ਇਹਨੇ ਨੈਚੁਰਲ ਬਲੀਚ ਦਾ ਕੰਮ ਵੀ ਕਰਨਾ ਹੈ, ਠੀਕ ਹੈ। ਤਾਂ ਤੁਸੀਂ ਇਹਨੂੰ ਸਿਰਫ ਉਸੇ ਥਾਂ ਦੇ ਉੱਤੇ ਲਗਾਉਣਾ ਜਿੱਥੇ ਤੁਹਾਡੇ ਫੇਸ ਦੇ ਉੱਤੇ ਵਾਲ ਨੇ, ਠੀਕ ਹੈ। ਤਾਂ ਤੁਸੀਂ ਇਹਨੂੰ ਲਗਾ ਲੈਣਾ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਉਸੇ ਤਰ੍ਹਾਂ 10-15 ਮਿੰਟ ਬਾਅਦ ਤੁਸੀਂ ਇਹਨੂੰ ਹਲਕਾ ਹਲਕਾ ਰਬ ਕਰਨਾ। ਹੁਣ ਇਹ ਜਿਹੜੀਆਂ ਵੀ ਮੈਂ ਤੁਹਾਨੂੰ ਰੈਮੇਡੀਜ਼ ਦੱਸ ਰਹੀ ਹਾਂ, ਚਾਹੇ ਸ਼ਹਿਦ ਵਾਲੀਆਂ, ਚਾਹੇ ਇਹ ਪਪੀਤੇ ਵਾਲੀ ਜਾਂ ਜਿਹੜੀਆਂ ਵੀ ਮੈਂ ਤੁਹਾਨੂੰ ਅੱਗੇ ਦੋ ਤਿੰਨ ਹੋਰ ਦੱਸਾਂਗੀ, ਇਹਨਾਂ ਨੂੰ ਤੁਸੀਂ ਹਫਤੇ 'ਚ 3 ਤੋਂ 4 ਵਾਰ ਅਪਲਾਈ ਕਰ ਸਕਦੇ ਹੋ, ਠੀਕ ਹੈ। ਤਾਂ ਤੁਸੀਂ ਇਹਨੂੰ ਉਸੇ ਤਰ੍ਹਾਂ ਸੇਮ ਹਲਕਾ ਹਲਕਾ ਫਿਰ 15-20 ਮਿੰਟ ਬਾਅਦ ਤੁਸੀਂ ਇਹਨੂੰ 10-15 ਮਿੰਟ ਬਾਅਦ ਹਲਕਾ ਹਲਕਾ ਰਬ ਕਰਨਾ, ਸਕਰਬ ਹਲਕਾ ਹਲਕਾ ਕਰਨਾ ਤਾਂ ਕਿ ਲਾਲੀ ਨਾ ਆ ਜਾਏ ਸਕਿਨ ਦੇ ਉੱਤੇ, ਠੀਕ ਹੈ। ਔਰ ਉਸ ਤੋਂ ਬਾਅਦ ਤੁਸੀਂ ਇਹਨੂੰ ਧੋ ਦੇਣਾ। ਇਹਦੇ ਨਾਲ ਕੀ ਹੋਏਗਾ? ਇਸ ਤੋਂ ਬਿਨਾਂ ਇੱਕ ਹੋਰ ਚੀਜ਼ ਜਿਹੜੀ ਹੈ ਨਾ, ਮਸਰਾਂ ਦੀ ਦਾਲ, ਜਿਹੜੀ ਸਾਬਤ ਮਸਰਾਂ ਦੀ ਦਾਲ ਹੁੰਦੀ ਹੈ, ਤੁਸੀਂ ਉਹਨੂੰ ਲੈ ਲੈਣਾ, ਉਹਨੂੰ ਰਾਤ ਵੇਲੇ ਤੁਸੀਂ ਭਿਉਂ ਦੇਣਾ। ਸਾਬਤ ਮਸਰਾਂ ਦੀ ਦਾਲ ਨੂੰ ਤੁਸੀਂ ਰਾਤ ਵੇਲੇ ਭਿਉਂ ਦੇਣਾ। ਸਵੇਰੇ ਜਦੋਂ ਉਹਦਾ ਪੇਸਟ ਬਣ ਗਿਆ, ਉਸ ਪੇਸਟ ਦੇ ਵਿੱਚ ਤੁਸੀਂ ਹਲਕਾ ਜਿਹਾ ਦੁੱਧ ਪਾ ਕੇ ਉਹਨੂੰ ਹੋਰ ਚੰਗੀ ਤਰ੍ਹਾਂ ਉਹਦਾ ਪੇਸਟ ਬਣਾ ਲੈਣਾ, ਠੀਕ ਹੈ। ਮਸਰਾਂ ਦੀ ਦਾਲ ਜਿਹੜੀ ਸਾਰੀ ਰਾਤ ਭਿਉਂਈ ਹੋਏਗੀ, ਉਹਦੇ 'ਚ ਹਲਕਾ ਜਿਹਾ ਦੁੱਧ ਪਾ ਲੈਣਾ ਤੇ ਉਹਨੂੰ ਚੰਗੀ ਤਰ੍ਹਾਂ ਉਹਦਾ ਪੇਸਟ ਬਣਾ ਲੈਣਾ। ਉਹ 'ਚ ਥੋੜ੍ਹੀ ਜਿਹੀ ਹਲਦੀ ਤੁਸੀਂ ਚੁਟਕੀ ਕੁ ਪਾ ਕੇ ਇਸ ਜਿਹੜਾ ਉਬਟਨ ਤੁਹਾਡਾ ਬਣ ਜਾਏਗਾ, ਇਹਨੂੰ ਤੁਸੀਂ ਆਪਣੇ ਫੇਸ ਦੇ ਉੱਤੇ ਲਗਾਉਣਾ ਤੇ ਇਹਨੂੰ 15-20 ਮਿੰਟ ਆਪਣੇ ਫੇਸ ਦੇ ਉੱਤੇ ਲਗਾ ਕੇ ਛੱਡ ਦਿਓ। ਉਸ ਤੋਂ ਬਾਅਦ ਤੁਸੀਂ ਸੇਮ ਇਹਨੂੰ ਉਸੇ ਤਰ੍ਹਾਂ ਜਿਵੇਂ ਤੁਹਾਡੇ ਵਾਲ ਨੇ, ਉਸ ਤੋਂ ਉਲਟੀ ਡਾਇਰੈਕਸ਼ਨ ਦੇ ਵਿੱਚ ਇਹਨੂੰ ਹਲਕਾ ਹਲਕਾ ਮਸਾਜ ਕਰਦੇ ਹੋਏ, ਹਲਕਾ ਹਲਕਾ ਸਕਰਬ ਵਾਂਗ, ਕਿਉਂਕਿ ਇਹ ਨੈਚੁਰਲ ਸਕਰਬ ਹੀ ਹੈ ਇਹ, ਇੰਜ ਕਰਦੇ ਹੋਏ ਤੁਸੀਂ ਆਪਣੇ ਫੇਸ ਨੂੰ ਜਿਹੜਾ ਹੈਗਾ ਉਹ ਧੋ ਦੇਣਾ, ਫੇਸ ਨੂੰ ਵਾਸ਼ ਕਰ ਦੇਣਾ, ਕਿਉਂਕਿ ਇਹ ਚੀਜ਼ ਜਿਹੜੀ ਹੈ ਨਾ, ਇਹਨੇ ਤੁਹਾਡੇ ਵਾਲ ਜਿਹੜੇ ਆ ਨਾ ਚਿਹਰੇ ਦੇ, ਉਹ ਇਨਸਟੈਂਟ ਹਟਾਉਣੇ ਨਹੀਂ ਹੈਗੇ, ਪਰ ਉਹ ਵਾਲਾਂ ਦੀਆਂ ਜੜ੍ਹਾਂ ਕਮਜ਼ੋਰ ਕਰ ਦੇਣੀਆਂ। ਤੇ ਜਦੋਂ ਤੁਸੀਂ ਵਾਲਾਂ ਦੀਆਂ ਜੜ੍ਹਾਂ ਜਦੋਂ ਕਮਜ਼ੋਰ ਹੋ ਗਈਆਂ, ਕੰਟੀਨਿਊਸਲੀ ਇਹ ਚੀਜ਼ ਕਰਦੇ ਰਹੋਗੇ, ਤਾਂ ਉੱਥੇ ਵਾਲ ਜਿਹੜੇ ਆ ਕੁਦਰਤੀ ਤੌਰ ਤੇ ਉਹ ਆਉਣੇ ਬੰਦ ਹੋ ਜਾਣਗੇ, ਠੀਕ ਹੈ। ਤਾਂ ਇਹ ਜਿਹੜੀਆਂ ਚੀਜ਼ਾਂ ਤੁਸੀਂ ਇਹਨਾਂ ਦੀ ਵਰਤੋਂ ਕਰਨੀ ਹੈ, ਤੁਹਾਨੂੰ ਕੰਟੀਨਿਊਸਲੀ ਕਰਨੀ ਪਏਗੀ। ਹੁਣ ਸਾਡੀਆਂ ਬਹੁਤ ਸਾਰੀਆਂ ਭੈਣਾਂ ਕਈ ਵਾਰ ਕਮੈਂਟ ਕਰ ਦਿੰਦੀਆਂ, ਕਹਿੰਦੀਆਂ ਜੀ ਇੰਨਾ ਸਮਾਂ ਕਿਹਦੇ ਕੋਲ ਆ? ਦੇਖੋ, ਆਪਣੇ ਆਪ ਲਈ ਸਮਾਂ ਕੱਢਣਾ ਪੈਂਦਾ, ਠੀਕ ਹੈ। ਹੁਣ ਜੇ ਅਸੀਂ ਕਹੀਏ ਵੀ ਐਂ ਤਾਂ ਕੁਝ ਵੀ ਨਹੀਂ ਹੁੰਦਾ, ਜੇ ਅਸੀਂ ਸੋਚੀਏ, ਠੀਕ ਹੈ, ਹਰ ਚੀਜ਼ ਦੇ ਲਈ ਸਾਨੂੰ ਸਮੇਂ ਚੋਂ ਸਮਾਂ ਤਾਂ ਮੈਨੇਜ ਕਰਨਾ ਹੀ ਪੈਂਦਾ। ਵਿਹਲਾ ਤਾਂ ਬੰਦਾ ਕਦੇ ਵੀ ਨਹੀਂ ਹੁੰਦਾ। ਅਸੀਂ ਬਾਕੀ ਸਾਰੇ ਕੰਮਾਂ ਲਈ ਵੀ ਤਾਂ ਸਮਾਂ ਕੱਢਦੇ ਹੀ ਹਾਂ। ਦਿਨ 'ਚ ਅਸੀਂ ਤਿੰਨ ਵੇਲੇ ਦਾ ਖਾਣਾ ਵੀ ਤਾਂ ਤਿਆਰ ਕਰਦੇ ਹਾਂ ਸਾਰਿਆਂ ਦੇ ਲਈ। ਆਪਣੇ ਆਪ ਲਈ ਸਮਾਂ ਕੱਢਣਾ ਸਿੱਖੋ, ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ। ਜਦੋਂ ਅਸੀਂ ਆਪਣੇ ਆਪ ਨੂੰ ਪਿਆਰ ਨਹੀਂ ਨਾ ਕਰਦੇ, ਉਦੋਂ ਫਿਰ ਬਾਕੀ ਸਾਰੇ ਵੀ ਸਾਨੂੰ ਟਿੱਚ ਕਰਕੇ ਜਾਣਦੇ ਆ। ਆਪਣੇ ਆਪ, ਮੈਂ ਤਾਂ ਹਮੇਸ਼ਾ ਕਹਿੰਦੀ ਹਾਂ ਕਿ ਆਪਣੇ ਆਪ ਨੂੰ ਪਿਆਰ ਕਰਿਆ ਕਰੋ, ਆਪਣੇ ਆਪ ਲਈ ਵੀ ਸੱਜਿਆ ਫੱਬਿਆ ਕਰੋ, ਹਨਾ। ਤਾਂ ਸਭ ਤੋਂ ਜ਼ਰੂਰੀ ਗੱਲ ਤਾਂ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਇੰਟਰਨਲੀ ਵੀ ਠੀਕ ਕਰਨਾ। ਜਿਹੜੀ ਮੈਂ ਤੁਹਾਨੂੰ ਸੀਡ ਸਾਈਕਲਿੰਗ ਕਹੀ ਹੈ, ਇਹ ਤਾਂ ਬਹੁਤ ਇੰਪੋਰਟੈਂਟ ਹੈ। ਇਹਨੂੰ ਤੁਸੀਂ ਕਰੋਗੇ ਨਾ, ਇਹਦੇ ਨਾਲ ਤੁਹਾਨੂੰ ਬਹੁਤ ਰਿਲੀਫ ਮਿਲੇਗਾ। ਤੁਹਾਡੀ ਜਿਹੜੀ ਵੀ ਸਮੱਸਿਆ ਹੈ, ਤੁਹਾਡਾ ਥਾਇਰਾਇਡ ਹੈ ਜਾਂ PCOD, PCOS ਹੈ ਜਾਂ ਫਿਰ ਤੁਹਾਡਾ ਸਟ੍ਰੈਸ ਹੈ। ਸਟ੍ਰੈਸ ਤਾਂ ਬਹੁਤ ਦੁਸ਼ਮਣ ਹੈ ਸਾਡਾ। ਮਤਲਬ ਜਿਹਨੂੰ ਤੁਸੀਂ ਦੇਖੋ ਨਾਰਮਲੀ ਜਿਨ੍ਹਾਂ ਨੂੰ ਸਟ੍ਰੈਸ ਹੋਊਗੀ, ਉਹਨਾਂ ਨੂੰ ਡਾਈਜੈਸ਼ਨ ਦੀ ਵੀ ਦਿੱਕਤ ਰਹਿੰਦੀ ਹੈ, ਹਨਾ? ਤੇ ਇਹ ਸਟ੍ਰੈਸ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਦੀ ਜੜ੍ਹ ਹੈ। ਇਸ ਕਰਕੇ ਆਪਣੀ ਬਾਡੀ ਨੂੰ ਰਿਲੈਕਸ ਕਰੋ। ਜਦੋਂ ਬਾਡੀ ਨੂੰ ਅੰਦਰੋਂ ਰਿਲੀਫ ਮਿਲੇਗੀ ਤਾਂ ਫੇਸ ਦੇ ਉੱਤੋਂ ਬਾਹਰੋਂ ਵੀ ਜਿਹੜੀ ਗਲੋ ਹੈ ਉਹ ਆਏਗੀ। ਇਸ ਤੋਂ ਬਿਨਾਂ ਇੱਕ ਹੋਰ ਰੈਮੇਡੀ ਵੀ ਹੈਗੀ ਹੈ, ਇੱਕ ਹੋਰ ਫੇਸ ਪੈਕ ਵੀ ਹੈਗਾ ਇਸ ਤਰ੍ਹਾਂ ਦਾ, ਜਿਹਨੂੰ ਤੁਸੀਂ ਵਰਤ ਸਕਦੇ ਹੋ। ਅੰਡੇ ਦਾ ਵਾਈਟ ਪੋਰਸ਼ਨ ਲੈਣਾ, ਜਿਹਨੂੰ ਅਸੀਂ ਐਗ ਵਾਈਟ ਕਹਿੰਦੇ ਆ, ਠੀਕ ਹੈ। ਉਹਦੀ ਮਤਲਬ ਜਿਹੜੀ ਪੀਲੀ ਜ਼ਰਦੀ ਆ ਉਹ ਨਹੀਂ ਲੈਣੀ, ਵਾਈਟ ਪੋਰਸ਼ਨ ਲੈਣਾ, ਠੀਕ ਹੈ। ਉਹ ਲੈਣਾ, ਉਹਦੇ 'ਚ ਤੁਸੀਂ ਥੋੜਾ ਜਿਹਾ ਕਾਰਨਫਲੋਰ ਪਾ ਲੈਣਾ ਜਾਂ ਫਿਰ ਪੀਸੀ ਹੋਈ ਚੀਨੀ ਤੁਸੀਂ ਉਹਦੇ ਵਿੱਚ ਪਾ ਲਓ, ਚਾਹੇ ਤਾਂ ਦੋਨਾਂ ਨੂੰ ਹੀ ਪਾ ਸਕਦੇ ਹੋ, ਠੀਕ ਹੈ। ਇਹਨੂੰ ਤੁਸੀਂ ਲੈ ਲੈਣਾ ਤੇ ਇਹਨੂੰ ਤੁਸੀਂ ਆਪਣੇ ਫੇਸ ਦੇ ਉੱਤੇ ਲਗਾਉਣਾ, 10-15 ਮਿੰਟ ਲਈ ਛੱਡ ਦੇਣਾ। ਮਤਲਬ ਐਗ ਵਾਈਟ, ਉਹਦੇ 'ਚ ਪੀਸੀ ਹੋਈ ਚੀਨੀ, ਚੀਨੀ ਮੇਕ ਸ਼ੋਰ ਕਿ ਬਰੀਕ ਪੀਸੀ ਹੋਈ ਹੋਵੇ। ਜੇ ਉਹਦੇ ਦਾਣੇ ਥੋੜੇ ਜਿਹੇ ਮੋਟੇ ਹੋਏ ਤਾਂ ਤੁਹਾਡੀ ਸਕਿਨ ਨੂੰ ਉਹ ਖਰਾਬ ਕਰਨਗੇ, ਉਹ ਰੈਸ਼ਜ਼ ਵੀ ਹੋ ਸਕਦੇ ਆ ਉਹਦੇ ਤੇ, ਹਨਾ। ਤਾਂ ਔਰ ਨਾਲ ਤੁਸੀਂ ਇਹ 'ਚ ਕਾਰਨਫਲੋਰ ਪਾ ਲੈਣਾ ਥੋੜਾ ਜਿਹਾ। ਇਹਦਾ ਜਿਹੜਾ ਪੇਸਟ ਬਣ ਗਿਆ, ਉਹਨੂੰ ਤੁਸੀਂ ਆਪਣੇ ਫੇਸ ਦੇ ਉੱਤੇ ਲਗਾਉਣਾ ਹੈ ਤੇ ਫੇਸ ਦੇ ਉੱਤੇ ਲਗਾ ਕੇ ਨਾ ਤੁਸੀਂ ਇਹਦੇ ਨਾਲ ਬੋਲਣਾ ਨਹੀਂ, ਕਿਉਂਕਿ ਅੰਡਾ ਜਿਹੜਾ ਹੈਗਾ ਨਾ, ਉਹਨੇ ਤੁਹਾਡੀ ਸਕਿਨ ਨੂੰ ਬਹੁਤ ਟਾਈਟ ਕਰ ਦੇਣਾ, ਠੀਕ ਹੈ। ਜੇ ਬੋਲੋਗੇ ਤਾਂ ਫਿਰ ਰਿੰਕਲਸ ਆ ਜਾਣਗੇ, ਝੁਰੜੀਆਂ ਪੈ ਜਾਣਗੀਆਂ ਫੇਸ ਦੇ ਉੱਤੇ, ਠੀਕ ਹੈ। ਤਾਂ ਇਸ ਕਰਕੇ ਜਦੋਂ ਤੁਸੀਂ ਅੰਡੇ ਵਾਲਾ ਜਿਹੜੀ ਵੀ ਇਹ ਰੈਮੇਡੀ ਟਰਾਈ ਕਰੋਗੇ, ਉਹਦੇ 'ਚ ਤਾਂ ਮੇਕ ਸ਼ੋਰ ਕਿ ਤੁਸੀਂ ਬੋਲਣਾ ਨਹੀਂ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਤੁਸੀਂ 10-15 ਮਿੰਟ ਇਹਨੂੰ ਆਪਣੇ ਫੇਸ ਦੇ ਉੱਤੇ ਲੱਗਿਆ ਰਹਿਣ ਦੇਣਾ। 10-15 ਮਿੰਟ ਬਾਅਦ ਹੱਥ ਦੇ ਉੱਤੇ ਥੋੜਾ ਜਿਹਾ ਪਾਣੀ ਲੈ ਕੇ ਤੇ ਉਸ ਪਾਣੀ ਦੇ ਨਾਲ ਮਤਲਬ ਆਪਣੇ ਫੇਸ ਨੂੰ ਜਿਹੜਾ ਹੈਗਾ ਤੁਸੀਂ ਜਦੋਂ ਗਿੱਲਾ ਜਿਹਾ ਹੋ ਗਿਆ ਉਹ, ਉਹਨੂੰ ਹਲਕਾ ਹਲਕਾ ਸਕਰਬ ਕਰਨਾ, ਉਹਦੀ ਮਸਾਜ ਕਰਨੀ ਆ ਸੇਮ ਉਵੇਂ ਹੀ, ਤੇ ਉਹਨੂੰ ਨਾਰਮਲ ਪਾਣੀ ਦੇ ਨਾਲ ਤੁਸੀਂ ਆਪਣੇ ਫੇਸ ਨੂੰ ਧੋ ਦੇਣਾ। ਇਹਨੂੰ ਵੀ ਤੁਸੀਂ ਹਫਤੇ 'ਚ 3 ਤੋਂ 4 ਵਾਰ ਜਿਹੜਾ ਹੈਗਾ ਵਰਤ ਸਕਦੇ ਹੋ। ਇਹ ਨੈਚੁਰਲ ਚੀਜ਼ਾਂ ਨੇ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੈ। ਇਨਸਟੈਂਟ ਗਲੋ ਵੀ ਤੁਹਾਡੇ ਫੇਸ ਦੇ ਉੱਤੇ ਇਹਦੇ ਨਾਲ ਜ਼ਰੂਰ ਆਏਗਾ। ਇਸੇ ਤਰ੍ਹਾਂ ਹੀ ਤੁਸੀਂ ਮਸਰਾਂ ਦੀ ਦਾਲ ਨੂੰ ਇੱਕ ਹੋਰ ਢੰਗ ਦੇ ਨਾਲ ਵੀ ਵਰਤ ਸਕਦੇ ਹੋ। ਮਸਰਾਂ ਦੀ ਦਾਲ ਜਿਹੜੀ ਹੈ, ਸਾਬਤ ਮਸਰਾਂ ਦੀ ਦਾਲ, ਉਹਨੂੰ ਤੁਸੀਂ ਰਾਤ ਵੇਲੇ ਭਿਉਂ ਦੇਣਾ ਤੇ ਸਵੇਰੇ ਤੁਸੀਂ ਇਹਦੇ 'ਚ ਥੋੜਾ ਜਿਹਾ ਸ਼ਹਿਦ ਪਾ ਲੈਣਾ ਤੇ ਇੱਕ ਕੱਚਾ ਆਲੂ ਲਓ, ਉਹਨੂੰ ਕੱਦੂਕਸ਼ ਕਰ ਲਓ। ਕੱਦੂਕਸ਼ ਕਰਕੇ ਜਿਹੜਾ ਉਹਦਾ ਰਸ ਨਿਕਲਿਆ ਉਹਨੂੰ ਵਿੱਚ ਪਾ ਲਓ ਤੇ ਇਹਦਾ ਪੇਸਟ ਬਣਾ ਲੈਣਾ। ਮਤਲਬ ਸਾਰੀ ਰਾਤ ਭਿੱਜੀ ਹੋਈ ਮਸਰਾਂ ਦੀ ਦਾਲ, ਥੋੜਾ ਜਿਹਾ ਸ਼ਹਿਦ ਤੇ ਥੋੜਾ ਜਿਹਾ ਆਲੂ ਦਾ ਰਸ, ਠੀਕ ਹੈ। ਇਹਦਾ ਤੁਸੀਂ ਪੇਸਟ ਬਣਾਉਣਾ। ਇਹਦੇ ਪੇਸਟ ਨੂੰ ਤੁਸੀਂ ਸੇਮ ਉਵੇਂ ਹੀ ਆਪਣੇ ਫੇਸ ਦੇ ਉੱਤੇ ਅਪਲਾਈ ਕਰਨਾ ਤੇ ਇਹਨੂੰ ਤੁਸੀਂ ਚਾਹੋ ਤਾਂ ਇੱਕ ਪਿੰਚ ਵਿੱਚ ਹਲਦੀ ਵੀ ਪਾ ਲਿਓ, ਇੱਕ ਚੁਟਕੀ, ਜੇ ਤੁਸੀਂ ਚਾਹੁੰਦੇ ਹੋ ਤਾਂ। ਨਾ ਵੀ ਪਾਓਗੇ ਤਾਂ ਕੋਈ ਦਿੱਕਤ ਨਹੀਂ ਹੈਗੀ ਇਹਦੇ 'ਚ। ਤਾਂ ਤੁਸੀਂ ਹੁਣ ਇਹਨੂੰ ਆਪਣੇ ਫੇਸ ਦੇ ਉੱਤੇ ਲਗਾਉਣਾ, ਲਗਾ ਕੇ ਉਵੇਂ 10-15 ਮਿੰਟ ਛੱਡਣ ਤੋਂ ਬਾਅਦ ਤੁਸੀਂ ਇਹਨੂੰ ਹਲਕਾ ਹਲਕਾ ਜਿਹੜਾ ਹੈਗਾ ਆਪਣੇ ਫੇਸ ਦੀ ਮਸਾਜ ਕਰਨੀ ਆ। ਦੱਬ ਕੇ ਨਹੀਂ ਕਰਨੀ ਇਹਨਾਂ ਚੋਂ ਕੋਈ ਵੀ ਚੀਜ਼ ਦੇ ਨਾਲ ਤੁਸੀਂ ਫੇਸ ਦੀ ਮਸਾਜ, ਤਾਂ ਕਿ ਲਾਲੀ ਨਾ ਆਵੇ ਫੇਸ ਦੇ ਉੱਤੇ, ਠੀਕ ਹੈ। ਸਾਡੀ ਸਕਿਨ ਹੈ, ਅਸੀਂ ਉਹਦੇ ਨਾਲ ਧੱਕਾ ਨਹੀਂ ਕਰਨਾ, ਠੀਕ ਹੈ। ਉਹ ਬਹੁਤ ਆਰਾਮ ਦੇ ਨਾਲ ਇਹ ਸਾਰਾ ਪ੍ਰੋਸੈਸ ਕਰਨਾ। ਤੇ ਇਹ ਵੀ ਜੇ ਅਸੀਂ ਰੈਮੇਡੀ ਵਰਤਾਂਗੇ ਹਫਤੇ 'ਚ 3 ਤੋਂ 4 ਵਾਰ, ਮੈਂ ਜਿੰਨੀਆਂ ਵੀ ਤੁਹਾਨੂੰ ਰੈਮੇਡੀਜ਼ ਦੱਸੀਆਂ, ਹਫਤੇ 'ਚ ਜੇ ਤੁਸੀਂ 3 ਤੋਂ 4 ਵਾਰ ਇਹਨਾਂ ਦੀ ਵਰਤੋਂ ਕਰਦੇ ਹੋ ਆਪਣੇ ਚਿਹਰੇ ਦੇ ਲਈ, ਤਾਂ ਤੁਹਾਨੂੰ ਬਹੁਤ ਜ਼ਿਆਦਾ ਇਹਦਾ ਬੈਨੀਫਿਟ ਹੋਏਗਾ। ਹੁਣ ਬਹੁਤ ਸਾਰੀਆਂ ਭੈਣਾਂ, ਜਿਵੇਂ ਮੈਂ ਪਹਿਲਾਂ ਹੀ ਕਿਹਾ, ਕਹਿਣਗੀਆਂ ਸਮਾਂ ਨਹੀਂ ਹੁੰਦਾ, ਤਾਂ ਤੁਹਾਨੂੰ ਇਹਦੇ ਲਈ ਵੇਟ ਕਰਨ ਦੀ ਜ਼ਰੂਰਤ ਨਹੀਂ ਹੈ। ਇਹਨੂੰ ਆਪਣੇ ਫੇਸ ਦੇ ਉੱਤੇ ਅਪਲਾਈ ਕਰ ਲਓ ਤੇ ਆਪਣਾ ਕੰਮ ਕਰਦੇ ਰਹੋ। ਜਿਸ ਵੇਲੇ ਤੁਸੀਂ ਨੇ ਨਹਾਉਣ ਜਾਣਾ, ਉਸ ਵੇਲੇ ਇਹਨੂੰ ਹਲਕੇ ਹੱਥਾਂ ਨਾਲ ਸਕਰਬ ਕਰ ਲਓ। ਇਹਦੇ ਲਈ ਕੋਈ ਤੁਹਾਨੂੰ ਐਕਸਟਰਾ ਟਾਈਮ ਜਿਹੜਾ ਹੈਗਾ ਉਹਨੂੰ ਦੇਣ ਦੀ ਜ਼ਰੂਰਤ ਨਹੀਂ ਹੈ। ਇੱਕ ਗੱਲ ਮੈਂ ਫੇਰ ਅਖੀਰ ਦੇ ਵਿੱਚ ਕਹਿ ਦਾਂ ਕਿ ਜਿਵੇਂ ਅਸੀਂ ਜਿਹੜੀਆਂ ਬਾਜ਼ਾਰੂ ਕੈਮੀਕਲ ਵਾਲੀਆਂ ਚੀਜ਼ਾਂ ਹੁੰਦੀਆਂ, ਉਹ ਸਾਨੂੰ ਇੰਸਟੈਂਟ ਆਰਾਮ ਦਿੰਦੀਆਂ, ਇਸ ਚੀਜ਼ ਨੇ ਸਾਨੂੰ ਇੰਸਟੈਂਟ ਆਰਾਮ ਨਹੀਂ ਦੇਣਾ। ਮਤਲਬ ਇਹਦਾ ਜਿਹੜਾ ਰਿਜ਼ਲਟ ਹੈ ਉਹਨੂੰ ਆਉਣ ਦੇ ਵਿੱਚ ਸਮਾਂ ਲੱਗੇਗਾ, ਪਰ ਜੇ ਅਸੀਂ ਕੰਟੀਨਿਊ ਕਰਾਂਗੇ, ਖਾਸ ਕਰਕੇ ਸੀਡ ਸਾਈਕਲਿੰਗ ਜਿਹੜੀ 15-15 ਦਿਨ ਜਿਹੜੇ ਮੈਂ ਤੁਹਾਨੂੰ ਬੀਜ ਲੈਣ ਨੂੰ ਕਿਹਾ, ਜੇ ਉਹ ਲਾਉਂਗੇ ਤਾਂ ਤੁਹਾਨੂੰ ਇਹਦਾ ਬਹੁਤ ਬੈਨੀਫਿਟ ਮਿਲੇਗਾ, ਬਹੁਤ ਤੁਹਾਨੂੰ ਇਹਦਾ ਫਾਇਦਾ ਹੋਏਗਾ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਉਮੀਦ ਹੈ ਇਹ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਸਿੱਧ ਹੋਏਗੀ। ਜੇਕਰ ਫਿਰ ਵੀ ਤੁਹਾਡੇ ਕੋਈ ਸਵਾਲ ਨੇ, ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ ਤੇ ਜੇਕਰ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਹੁਣ ਦਿਓ ਇਜਾਜ਼ਤ।